ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀਆਂ ਤਿਆਰੀਆਂ ਸਾਰੀਆਂ ਪਾਰਟੀਆਂ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ। ਆਪਣੀ ਆਪਣੀ ਪਾਰਟੀ ਦੇ ਉਮੀਦਵਾਰ ਵੱਖ-ਵੱਖ ਜਗ੍ਹਾਵਾਂ ਤੋਂ ਆਪਣੇ ਦਾਅਵੇ ਠੋਕ ਰਹੇ ਨੇ, ਪਰ ਸੁਖਬੀਰ ਸਿੰਘ ਬਾਦਲ ਨੇ ਜੋ ਕੱਲ ਐਲਾਨ ਕੀਤਾ ਕਿ ਮੈਂ ਗਿੱਦੜਬਾਹਾ ਤੋਂ ਚੋਣ ਲੜਾਂਗਾ, ਕਿਉਂਕਿ ਸੁਖਬੀਰ ਸਿੰਘ ਬਾਦਲ ਪਹਿਲਾਂ ਜਲਾਲਾਬਾਦ ਤੋਂ ਚੋਣ ਲੜਦੇ ਰਹੇ ਨੇ, ਪਰ ਹੁਣ ਜੋ ਦੋ ਹਜ਼ਾਰ ਸਤਾਈ ਦੇ ਇਲੈਕਸ਼ਨਾਂ ਦੀ ਚੋਣ ਜੋ ਉਹ ਗਿੱਦੜਬਾਹਾ ਤੋਂ ਲੜਨਗੇ, ਕਿਉਂਕਿ ਉਹਨਾਂ ਦਾ ਪੁਰਾਣਾ ਪਿਛੋਕੜ ਰਿਸ਼ਤਾ ਮੰਨੀਏ ਤਾਂ ਗਿੱਦੜਬਾਹਾ ਦੇ ਨਾਲ ਕਾਫੀ ਨਜ਼ਦੀਕੀਆਂ ਰਹੀਆਂ ਨੇ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਗਿੱਦੜਬਾਹਾ ਤੋਂ ਵਿਧਾਇਕ ਰਹਿ ਚੁੱਕੇ ਨੇ। ਪਰ ਉਸ ਤੋਂ ਬਾਅਦ ਜਦੋਂ ਗਿੱਦੜਬਾਹਾ ਦੇ ਵਿਧਾਇਕ ਡਿੰਪੀ ਢਿੱਲੋਂ ਨੇ, ਉਹਨਾਂ ਨੇ ਇੱਕ ਚੈਨਲ ਦੇ ਨਾਲ ਇੰਟਰਵਿਊ ਕੀਤੀ ਅਤੇ ਉਹ ਵੀ ਕਹਿੰਦੇ ਦਿਖਾਈ ਦਿੱਤੇ ਨੇ ਕਿ ਮੈਂ ਇੱਕ ਖੁਸ਼ ਨਸੀਬ ਹਾਂ, ਕਿਉਂਕਿ ਮੈਂ ਵੀ ਪਹਿਲਾਂ ਅਕਾਲੀ ਦਲ ਦੇ ਵਿੱਚ ਰਿਹਾ, ਮੈਨੂੰ ਚੋਣ ਲੜਨ ਦਾ ਇੱਕ ਮੌਕਾ ਮਿਲਿਆ ਕਿ ਆਪਣੇ ਹੀ ਸੀਨੀਅਰ ਦੇ ਨਾਲ ਚੋਣ ਲੜਾਂਗਾ। ਕਿਉਂਕਿ ਉਸ ਤੋਂ ਬਾਅਦ ਉਹਨਾਂ ਦਾ ਕਹਿਣਾ ਇਹ ਵੀ ਸੀ ਕਿ ਜੋ ਕਿ ਪਾਰਟੀ ਦੇ ਪ੍ਰਧਾਨ ਜਿਵੇਂ ਕਿ ਸੁਖਬੀਰ ਸਿੰਘ ਬਾਦਲ ਨੇ, ਉਹ ਅਕਾਲੀ ਦਲ ਦੇ ਪ੍ਰਧਾਨ ਨੇ ਅਤੇ ਰਾਜਾ ਵੜਿੰਗ ਨੇ ਜੋ ਕਾਂਗਰਸ ਦੇ ਪੰਜਾਬ ਪ੍ਰਧਾਨ ਨੇ, ਉਹਨਾਂ ਦਾ ਇਹ ਕਹਿਣਾ ਕਿ ਦੋ ਦੋ ਦਿੱਗਜ ਨੇਤਾਵਾਂ ਦੇ ਸਾਹਮਣੇ ਮੈਨੂੰ ਚੋਣ ਲੜਨ ਦਾ ਮੌਕਾ ਮਿਲੇਗਾ, ਮੈਂ ਇੱਕ ਖੁਸ਼ ਨਸੀਬ ਹਾਂ। ਇਸੇ ਤੇ ਹੀ ਸੁਖਬੀਰ ਸਿੰਘ ਬਾਦਲ ਦਾ ਇਹ ਕਹਿਣਾ ਕਿ ਮੈਂ ਦਾਅਵਾ ਕਰ ਰਿਹਾ ਕਿ ਕਿਉਂਕਿ ਮੇਰਾ ਏਰੀਆ ਵੀ ਪੁਰਾਣਾ ਜੋ ਗਿੱਦੜਬਾਹਾ ਦੇ ਨਾਲ ਕਾਫੀ ਲਿੰਕ ਹੈ, ਮੈਂ ਇੱਥੋਂ ਜਿੱਤਾਂਗਾ। ਪਰ ਡਿੰਪੀ ਢਿੱਲੋਂ ਦੇ ਵੱਲੋਂ ਵੀ ਆਪਣਾ ਦਾਅਵਾ ਕੀਤਾ ਜਾਂਦਾ ਕਿ ਗਿੱਦੜਬਾਹਾ ਮੇਰਾ ਹਲਕਾ, ਮੇਰਾ ਏਰੀਆ। ਪਰ ਗਿੱਦੜਬਾਹਾ ਤੋਂ ਜੇ ਦੇਖੀਏ ਤਾਂ ਰਾਜਾ ਵੜਿੰਗ ਦਾ ਵੀ ਹਲਕਾ ਗਿੱਦੜਬਾਹਾ ਹੀ ਹੈ, ਉਹ ਵੀ ਇੱਥੋਂ ਦਾ ਦਾਅਵਾ ਕਰਦੇ ਨੇ ਕਿ ਮੇਰਾ ਏਰੀਆ, ਮੇਰਾ ਹਲਕਾ, ਮੈਂ ਇੱਥੋਂ ਜਿੱਤਾਂਗਾ। ਦੋ ਹਜ਼ਾਰ ਸਤਾਈ ਦੀ ਹੁਣ ਤੱਕ ਜਿਵੇਂ ਕਿ ਡੇਢ ਸਾਲ ਹਾਲੇ ਇਲੈਕਸ਼ਨਾਂ ਨੂੰ ਪਿਆ, ਪਰ ਹੁਣ ਦੀ ਹੋਟ ਸੀਟ ਮੰਨੀ ਜਾਵੇ ਤਾਂ ਗਿੱਦੜਬਾਹਾ ਬਣ ਚੁੱਕੀ ਹੈ, ਜਿਵੇਂ ਕਿ ਵੱਖ-ਵੱਖ ਉਮੀਦਵਾਰਾਂ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ। ਪਰ ਪੰਜਾਬ ਦੇ ਵਿੱਚ ਹੁਣ ਜੇ ਮੰਨੀਏ ਤਾਂ ਗਿੱਦੜਬਾਹਾ ਹੋਟ ਸੀਟ ਬਣ ਚੁੱਕਿਆ, ਕਿਉਂਕਿ ਦਿੱਗਜ ਨੇਤਾ ਜੋ ਵੱਖ-ਵੱਖ ਪਾਰਟੀਆਂ ਦੇ ਦਿੱਗਜ ਨੇਤਾ ਨੇ ਉਹ ਇਸ ਦੇ ਦਾਅਵਾ ਠੋਕ ਰਹੇ ਨੇ। ਪਰ ਹੁਣ ਦੇਖਣਾ ਇਹ ਹੋਵੇਗਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੇ ਵਿੱਚ ਬਾਜੀ ਕੌਣ ਮਾਰਦਾ, ਕਿਹੜਾ ਦਿੱਗਜ ਨੇਤਾ ਸਭ ਤੋਂ ਅੱਗੇ ਇਸ ਸੀਟ ਤੇ ਆਉਂਦਾ।